ਸਾਹਿਤ ਦੇ ਮੁੱਖ ਭੇਦ ਕਿੰਨੇ ਹਨ? ਸਾਹਿਤ ਦੇ ਮੁੱਖ ਭੇਦ ਹਨ ਦੋ, ਜਿਸ ਦੇ ਵਿੱਚ ਆਪਾਂ ਕਰਦੇ ਹਾਂ ਵਾਰਤਿਕ ਤੇ ਕਾਵਿ ਰੂਪ, ਦੋ ਭੇਦ। ਖੁਸ਼ੀਆਂ ਆਪ ਨਹੀਂ ਆਉਂਦੀਆਂ ਲੇਖ ਰਚਨਾ ਕਿਸ ਦੀ ਹੈ? ਇਹ TR. Sharma ਦੀ ਰਚਨਾ। ਸਕੂਲ ਪੱਧਰ ਦੇ ਸਿਲੇਬਸ ਦੇ ਵਿੱਚ ਇਸ ਤਰ੍ਹਾਂ ਦੇ ਲੇਖ ਆਉਂਦੇ ਆ ਵਿਦਿਆਰਥੀਆਂ ਨੂੰ, ਜਿਨ੍ਹਾਂ ਉੱਪਰ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਆ ਜਾਂਦਾ। ਖੁਸ਼ੀਆਂ ਆਪ ਨਹੀਂ ਆਉਂਦੀਆਂ, TR. Sharma. TR. Sharma ਨੇ ਵਾਰਤਕ ਦੀਆਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਜਿਨ੍ਹਾਂ ਦੇ ਵਿੱਚ ਹੈ ਪੰਜਾਬੀ ਦੀਆਂ ਜੜ੍ਹਾਂ ਵਿੱਚ ਗੰਗਾ ਜਲ, ਕਬੀਰਾ ਖੜਾ ਬਾਜ਼ਾਰ ਮੇ ਸਭ ਕੀ ਮੰਗੇ ਖੈਰ। ਅੱਗੇ ਹੈ, ਖਾਲਸਾ ਅਖਬਾਰ ਨਾਮ ਦਾ ਉਰਦੂ ਪਰਚਾ ਕਿਸ ਨੇ ਕੱਢਿਆ ਸੀ? ਇਹ ਖਾਲਸਾ ਅਖਬਾਰ ਪਰਚਾ ਉਰਦੂ ਦੇ ਵਿੱਚ ਕੱਢਿਆ ਸੀ ਲਾਲ ਸਿੰਘ ਕਮਲਾ ਅਕਾਲੀ ਨੇ। ਅੱਗੇ ਹੈ ਆਪਣਾ ਸਵਾਲ, ਇੱਕ ਪਿਆਲਾ ਪਾਣੀ ਕਵਿਤਾ ਕਿਸ ਦੀ ਹੈ? ਇਹ ਅਕਬਰ ਬੀਰਬਲ ਦਾ ਜਿਹੜਾ ਵਾਰਤਾਲਾਪ ਕਰਕੇ ਇਹ ਕਵਿਤਾ ਲਿਖੀ ਗਈ ਹੈ, ਇੱਕ ਪਿਆਲਾ ਪਾਣੀ। ਨੌਵੀਂ ਜਮਾਤ ਦੇ ਵਿੱਚ ਹੈ ਇਹ ਕਵਿਤਾ। ਇਹ ਕਵਿਤਾ ਹੈ ਚਰਨ ਸਿੰਘ ਸ਼ਹੀਦ ਦੀ ਕਵਿਤਾ। ਇਸ ਤੋਂ ਬਿਨਾਂ ਇਹਨਾਂ ਦੀ ਇੱਕ ਕਵਿਤਾ ਹੋਰ ਹੈ ਗਲਤ ਫਹਿਮੀਆਂ, ਠੀਕ ਹੈ, ਹਾਸ ਵਿਅੰਗ ਵਾਲੇ ਕਵੀ ਆ, ਜਿਨ੍ਹਾਂ ਦੇ ਵਿੱਚ ਸੁਥਰਾ ਨਾਮ ਦੀ ਵਰਤੋਂ ਕੀਤੀ ਹੈ। ਆਪਾਂ ਪਹਿਲਾਂ ਵੀ ਇਹ ਪ੍ਰਸ਼ਨ ਕੀਤੇ ਆ ਕਿ ਹਲਕੇ ਫੁਲਕੇ ਜਿਹੜੇ ਹਾਸ ਵਿਅੰਗ ਆ ਉੱਥੇ, ਠੀਕ ਹੈ, ਚਰਨ ਸਿੰਘ ਸ਼ਹੀਦ ਸੁਥਰਾ ਨਾਮ ਦੀ ਵਰਤੋਂ ਕਰਦੇ ਆ ਤੇ ਵਾਰਤਕ ਦੇ ਵਿੱਚ ਬਾਬਾ ਵਰਿਆਮ ਦੀ ਵੀ ਵਰਤੋਂ ਕਰਦੇ ਆ। ਇੱਕ ਨੋਟ ਕਰ ਲੈਣਾ। ਇਸ ਤੋਂ ਬਿਨਾਂ ਇੱਕ ਗਲਤੀਆਂ ਨਾਮ ਦੀ ਵਾਰਤਕ ਕਿਤਾਬ ਵੀ ਮਿਲਦੀ ਆ। ਇਹ ਗਲਤ ਫਹਿਮੀ ਹੈ ਜੋ ਕਵਿਤਾ ਚਰਨ ਸਿੰਘ ਸ਼ਹੀਦ ਦੀ, ਤੇ ਇਹ ਕਿਤਾਬ ਆ ਗਲਤੀਆਂ, ਜੋ ਇਹ ਕਿਤਾਬ ਹੈ ਇਹ ਹੈ ਸੂਬਾ ਸਿੰਘ ਦੀ। ਇਹ ਦੋਨੇ ਹੀ ਜਿਹੜੇ ਲੇਖਕ ਆ ਇਹ ਹਾਸ ਵਿਅੰਗ ਵਾਲੇ ਲੇਖਕਾਂ ਦੇ ਵਿੱਚ ਗਿਣੇ ਜਾਂਦੇ ਆ। ਅੱਗੇ ਹੈ ਅਹਿਦਨਾਮਾ ਕਵਿਤਾ ਕਿਸ ਦੀ ਹੈ? ਇਹ ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅਹਿਦਨਾਮਾ, ਜਿਸ ਦੀਆਂ ਸਤਰਾਂ ਵੀ ਆ ਸਕਦੀਆਂ। ਨਫ਼ਰਤ ਦੀ ਕਾਲੀ ਰਾਤ ਹੈ, ਨਫ਼ਰਤ ਦੀ ਕਾਲੀ ਬਾਤ ਹੈ, ਠੋਕਰ ਨਾ ਲੱਗੇ ਇਲਮ ਨੂੰ, ਠੋਕਰ ਨਾ ਲੱਗੇ ਕਲਮ ਨੂੰ, ਦਿਲ ਦਾ ਚਿਰਾਗ ਬਾਲ ਕੇ ਸਾਵੇਂ ਧਰੋ, ਦਸਤਖਤ ਕਰੋ। ਕਵਿਤਾ ਅਹਿਦਨਾਮਾ ਇਹ ਹੈ ਅੰਮ੍ਰਿਤਾ ਪ੍ਰੀਤਮ। ਇਸ ਤੋਂ ਬਿਨਾਂ ਇਹਨਾਂ ਦੀ ਇੱਕ ਤ੍ਰਿੰਜਨ ਕਵਿਤਾ ਵੀ ਹੈ। ਕੁਝ ਕੁ ਵਿਦਿਆਰਥੀਆਂ ਨੂੰ ਵੀਡੀਓ ਨਹੀਂ ਮਿਲ ਰਹੀਆਂ ਤਾਂ ਇਸ ਵੀਡੀਓ ਦੇ ਨੀਚੇ ਮੈਂ ਉਹਨਾਂ ਸਾਰੀਆਂ ਹੀ ਵੀਡੀਓ ਦੀ ਜਿਹੜੀ ਪਲੇਲਿਸਟ ਬਣਾਈ ਹੋਈ ਆ, ਉਹਨਾਂ ਦੇ ਲਿੰਕ ਤੁਹਾਨੂੰ ਮਿਲ ਜਾਣਗੇ।